ਅੱਜ ਫਿਰੋਜ਼ਪੁਰ ਦੀ ਇੱਕ ਇਦਾਂ ਦੀ ਬਿਲਡਿੰਗ ਦਿਖਾਉਣ ਜਾ ਰਹੇ ਹੈਗੇ ਆ ਜਿਹੜੇ ਲੱਖਾਂ ਕਰੋੜਾਂ ਦੀ ਲਾਗਤ ਦੇ ਨਾਲ ਬਣੀ ਹੈਗੀ ਸੀਗੀ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਰਾਏ ਸਿੱਖ ਭਵਨ ਦੀ ਬਿਲਡਿੰਗ ਹੈਗੀ ਹੈ। ਤਸਵੀਰ ਦਿਖਾਵਾਂਗੇ ਕਿ ਅੱਜ ਹਾਲਾਤ ਕੀ ਹੈਗੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਬਿਲਡਿੰਗ ਖੜੀ ਹੋਈ ਹੈ, ਕੋਈ ਦਰਵਾਜ਼ਾ ਨਹੀਂ ਹੈ, ਕੋਈ ਖਿੜਕੀ ਨਹੀਂ ਹੈਗੀ। ਹਾਲਾਤ ਪਹਿਲੇ ਇਦਾਂ ਦੇ ਨਹੀਂ ਹੈਗੇ ਸੀਗੇ, ਹਾਲਾਤ ਇਹ ਬਦ ਤੋਂ ਬੱਤਰ ਬਾਅਦ ਦੇ ਵਿੱਚ ਹੋਏ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਕੋਈ ਵੀ ਸਰੀਆ, ਕੋਈ ਵੀ ਚਗਾਟ, ਕੋਈ ਵੀ ਕੁਝ ਲੱਗਾ ਹੋਇਆ ਸੀ, ਉਹ ਲਾਹ ਕੇ ਇੱਥੋਂ ਚੋਰ ਲੈ ਚੁੱਕੇ ਹੋਏ ਨੇ। ਬੜੀ ਖਸਤਾ ਹਾਲਤ ਜਿਹੜੀ ਅੱਜ ਹੋ ਚੁੱਕੀ ਹੋਈ ਹੈ। ਇਸ ਹਾਲਾਤ ਦਾ ਜ਼ਿੰਮੇਦਾਰ ਕੌਣ ਹੈਗਾ? ਉਸ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈਗੀ ਸੀਗੀ, ਇਸ ਦੇ ਉੱਪਰ ਧਿਆਨ ਦੇਣਾ ਚਾਹੀਦਾ ਹੈਗਾ ਸੀ, ਪਰ ਧਿਆਨ ਜਿਹੜਾ ਉਹ ਨਹੀਂ ਦਿੱਤਾ ਗਿਆ ਹੈਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਲੱਖਾਂ ਕਰੋੜਾਂ ਰੁਪਏ ਦੀ ਲਾਗਤ ਨਾਲ ਬਣੀ ਇਹ ਬਿਲਡਿੰਗ ਅੱਜ ਖੰਡਰ ਦਾ ਰੂਪ ਧਾਰ ਰਹੀ ਹੈਗੀ ਹੈ। ਇਹ ਰਾਏ ਸਿੱਖ ਭਵਨ ਹੈਗਾ ਔਰ ਰਾਏ ਸਿੱਖ ਭਵਨ ਦੇ ਵਿੱਚ ਜਿਸ ਪਾਸੇ ਵੀ ਨਜ਼ਰ ਮਾਰੀਏ ਤਾਂ ਗੰਦਗੀ ਦਾ ਆਲਮ ਨਜ਼ਰ ਆ ਰਿਹਾ ਹੈਗਾ। ਇੱਥੇ ਚਗਾਠਾਂ ਲੱਗੀਆਂ ਹੋਈਆਂ ਸੀਗੀਆਂ, ਬਿਜਲੀ ਦੀਆਂ ਤਾਰਾਂ ਲੱਗੀਆਂ ਹੋਈਆਂ ਸੀਗੀਆਂ, ਬਾਕਸ ਹੈਗੇ ਸੀਗੇ, ਪਰ ਅੱਜ ਇੱਥੇ ਕੋਈ ਵੀ ਜਿਹੜੀ ਚੀਜ਼ ਹੈ ਉਹ ਨਹੀਂ ਨਜ਼ਰ ਆ ਰਹੀ ਹੈਗੀ। ਸਾਰਾ ਕੁਝ ਇੱਥੋਂ ਚੋਰ ਹੈ ਉਹ ਇੱਥੋਂ ਲੈ ਕੇ ਜਾ ਚੁੱਕੇ ਹੋਏ ਨੇ। ਤਾਂ ਹਾਲਾਂਕਿ ਪੁਲਿਸ ਦੇ ਵੱਲੋਂ ਵੀ ਇੱਥੇ ਜਿਹੜੀ ਕਾਰਵਾਈ ਆ ਉਹ ਲਗਾ ਕੀਤੀ ਜਾਂਦੀ ਹੈਗੀ, ਇੱਥੇ ਰੇਡ ਮਾਰੀ ਜਾਂਦੀ ਹੈਗੀ ਹੈ। ਇੱਥੇ ਖਾਲੀ ਖੰਡਰ ਦੇ ਵਿੱਚ ਜਿਹੜੇ ਨੌਜਵਾਨ ਜਾਂ ਲੋਕ ਨਸ਼ਾ ਕਰਦੇ ਹੈਗੇ ਨੇ, ਉਹ ਇੱਥੇ ਆ ਕੇ ਨਸ਼ਾ ਕਰਦੇ ਹੈਗੇ ਆ, ਪਰ ਆਲਮ ਇਹ ਹੈਗਾ ਕਿ ਇੱਥੇ ਇਹ ਸਥਾਨ ਵੱਲ ਧਿਆਨ ਕਿਸੇ ਨੇ ਨਹੀਂ ਦਿੱਤਾ। ਹਾਲਾਤ ਦਿਖਾ ਰਹੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਉਸ ਵੇਲੇ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ ਨੇ ਇਹ ਬਿਲਡਿੰਗ ਬਣਾਈ ਸੀ 14/8/2010 ਨੂੰ, ਜਦੋਂ ਇੱਥੇ ਉਦਘਾਟਨ ਕੀਤਾ ਗਿਆ ਹੈਗਾ ਸੀਗਾ ਤਾਂ ਰਾਏ ਸਿੱਖ ਭਵਨ ਇਹ ਬਣਾਇਆ ਗਿਆ ਸੀਗਾ। ਪਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਇਹ ਹਾਲਾਤ ਬਦ ਤੋਂ ਬੱਤਰ ਬਣੇ ਹੋਏ ਨੇ। ਕੋਈ ਵੀ ਚੁਗਾਠ ਜਿਹੜੀ ਇਸ ਟਾਈਮ ਇੱਥੇ ਮੌਜੂਦ ਨਹੀਂ ਹੈਗੀ, ਕੋਈ ਵੀ ਦਰਵਾਜ਼ਾ ਜਿਹੜਾ ਇੱਥੇ ਮੌਜੂਦ ਨਹੀਂ ਹੈਗਾ, ਚਾਰੋਂ ਪਾਸੇ ਗੰਦਗੀ ਦਾ ਆਲਮ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ। ਇਹ ਤਸਵੀਰ ਆਪਣੇ ਆਪ 'ਚ ਬਿਆਨ ਕਰਦੀ ਹੈਗੀ ਹੈ ਕਿ ਲੋਕਾਂ ਦੇ ਪੈਸੇ ਜਦੋਂ ਲੱਗਦੇ ਹੈਗੇ ਆ, ਲੋਕਾਂ ਦੇ ਪੈਸਿਆਂ ਦੇ ਨਾਲ ਜਿਹੜੀ ਚੀਜ਼ ਬਣਦੀ ਹੈਗੀ ਹੈ, ਜਦੋਂ ਉਸ ਦੀ ਸਾਂਭ ਸੰਭਾਲ ਨਾ ਹੋਵੇ ਤਾਂ ਕੀ ਹਾਲਾਤ ਹੁੰਦੇ ਨੇ, ਉਹ ਤੁਹਾਡੇ ਸਾਹਮਣੇ ਹੈਗੇ ਆ। ਤਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਐਡੀ ਤਗੜੀ ਬਿਲਡਿੰਗ ਜਿਹੜੀ ਹੋਵੇ, ਖੜੀ ਬਿਲਡਿੰਗ ਹੋਵੇ, ਤਾਂ ਉਸ ਦੇ ਵਿੱਚ ਕੋਈ ਵੀ ਦਰਵਾਜ਼ਾ, ਕੋਈ ਵੀ ਚਗਾਠ, ਕੋਈ ਵੀ ਤਾਰ ਤੱਕ ਜਿਹੜੀ ਹੈ ਉਹ ਨਾ ਰਹੀ ਹੋਵੇ। ਤਾਂ ਇਹ ਹਾਲਾਤ ਹੈਗੇ ਆ ਕਿ ਫਿਰੋਜ਼ਪੁਰ ਦੇ ਰਾਏ ਸਿੱਖ ਭਵਨ ਦੇ ਵਿੱਚ ਕਿ ਇਸ ਟਾਈਮ ਚੋਰਾਂ ਦੇ ਵੱਲੋਂ ਇੱਥੇ ਕੁਝ ਵੀ ਜਿਹੜਾ ਉਹ ਨਹੀਂ ਛੱਡਿਆ ਗਿਆ ਹੈਗਾ। ਤਾਂ ਇੱਥੇ ਖਾਲੀ ਥਾਂ ਦੇ ਉੱਤੇ ਆ ਕੇ ਜਿਹੜਾ ਨਸ਼ਾ ਕਰਨ ਵਾਲੇ ਨੌਜਵਾਨ ਹੈਗੇ ਨੇ, ਉਹ ਇੱਥੇ ਆ ਕੇ ਨਸ਼ਾ ਕਰਦੇ ਹੋਏ ਨਜ਼ਰ ਆਉਂਦੇ ਆ। ਪੰਜਾਬ ਪੁਲਿਸ ਵੱਲੋਂ ਇਹ ਕਿਹਾ ਜਾਂਦਾ ਹੈਗਾ ਕਿ ਅਸੀਂ ਕਾਰਵਾਈ ਕਰ ਰਹੇ ਹੈਗੇ ਆ ਔਰ ਇੱਥੇ ਜਿਹੜੀ ਗਸ਼ਤ ਹੈ ਉਹ ਵਧਾਈ ਜਾਊਗੀ।
ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।